ਕਿਸਾਨਾਂ ਨੇ ਵੱਖਰੇ ਢੰਗ ਦੇ ਨਾਲ ਰੋਸ ਪ੍ਰਦਰਸ਼ਨ ਕੀਤਾ ਹੈ। ਜੀ ਹਾਂ, ਟਰਾਲੀਆਂ ਦੀਆਂ ਟਰਾਲੀਆਂ ਕਿੰਨੂਆਂ ਦੀਆਂ ਭਰੀਆਂ ਸੜਕਾਂ ਦੇ ਉੱਪਰ ਪਲਟਾ ਦਿੱਤੀਆਂ ਨੇ। ਜੀ ਹਾਂ, ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਡੀਸੀ ਦਫ਼ਤਰ ਦੇ ਬਾਹਰ ਜਿਹੜੀਆਂ ਟਰਾਲੀਆਂ ਨੇ ਉਹ ਭਰੀਆਂ ਕਿੰਨੂਆਂ ਦੀਆਂ ਸੜਕਾਂ ਤੇ ਖਿਲਾਰ ਦਿੱਤੀਆਂ ਨੇ ਤੇ ਪੂਰੇ ਦਾ ਪੂਰਾ ਰੋਡ ਜਿਹੜਾ ਉਹ ਕਿੰਨੂਆਂ ਦੇ ਨਾਲ ਭਰ ਦਿੱਤਾ ਹੈ। ਪਤਾ ਹੀ ਨਹੀਂ ਲੱਗਦਾ ਕਿ ਇਹ ਕਿੰਨੂਆਂ ਦਾ ਕੋਈ ਬਾਗ ਹੈ ਇੱਥੇ ਜਾਂ ਫਿਰ ਵਾਕਈ ਥੱਲੇ ਕੋਈ ਸੜਕ ਹੈਗੀ ਹੈ। ਤਾਂ ਇੰਨਾ ਕਿੰਨੂ ਹੀ ਕਿੰਨੂ ਸਾਰੇ ਪਾਸੇ ਕਰ ਦਿੱਤੇ ਆ। ਟਰਾਲੀਆਂ ਦੀਆਂ ਟਰਾਲੀਆਂ ਭਰ ਭਰ ਕੇ ਕਿਸਾਨ ਇੱਥੇ ਲੈ ਕੇ ਆਏ ਨੇ ਤੇ ਰੋਸ ਪ੍ਰਦਰਸ਼ਨ ਜਿਹੜਾ ਦੇਰ ਰਾਤ ਤੱਕ ਉਹ ਕਿਸਾਨਾਂ ਦੇ ਵੱਲੋਂ ਕੀਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਫਾਜ਼ਿਲਕਾ ਦੀਆਂ ਇਹ ਤਸਵੀਰਾਂ ਨੇ। ਕਿੰਨੂ ਦੇ ਕਾਸ਼ਤਕਾਰ ਨੇ ਕਿਸਾਨ ਵੀਰ ਜਿਹੜੇ ਕਿੰਨੂਆਂ ਦੀ ਖੇਤੀ ਕਰਦੇ ਆ, ਕਿੰਨੂਆਂ ਦੇ ਬਾਗ ਲਗਾਏ ਹੁੰਦੇ ਆ, ਕਿਉਂਕਿ ਮਿਹਨਤ ਬਹੁਤ ਆਉਂਦੀ ਹੈ। ਖਾਸ ਤੌਰ ਤੇ ਜਦੋਂ ਕਿਸੇ ਅਸੀਂ ਫਲ ਦੀ ਖੇਤੀ ਕਰਦੇ ਹਾਂ ਤਾਂ ਫਲ ਦੀ ਖੇਤੀ ਤੇ ਕਿਸਾਨ ਵੀਰ ਜਾਣਦੇ ਆ ਕਿ ਮਿਹਨਤ ਕਿੰਨੀ ਆਉਂਦੀ ਹੈ। ਤਾਂ ਕਿਸਾਨ ਵੀਰਾਂ ਨੇ ਗੁੱਸੇ ਦੇ ਵਿੱਚ ਆਣ ਕੇ ਇਹ ਪ੍ਰਦਰਸ਼ਨ ਕੀਤਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਸੜਕ ਤੇ ਕਿੰਨੂ ਹੀ ਕਿੰਨੂ ਖਿਲਰੇ ਹੋਏ ਤੁਹਾਨੂੰ ਦਿਖਾਈ ਦੇਣਗੇ। ਕਿਸਾਨ ਵੀਰਾਂ ਦਾ ਕਹਿਣਾ ਹੈ ਕਿ ਸਾਨੂੰ ਬਣਦਾ ਰੇਟ ਜਿਹੜਾ ਆ ਉਹ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਕਿੰਨੂਆਂ ਤੇ ਮਿਹਨਤ ਬਹੁਤ ਆਉਂਦੀ ਹੈ। ਇੱਕ ਬੂਟੇ ਦੀ ਰਾਖੀ ਕਰਨੀ, ਇੱਕ ਬੂਟੇ ਨੂੰ ਪਾਲਣਾ ਬਹੁਤ ਵੱਡੀ ਗੱਲ ਹੁੰਦੀ ਹੈ ਤੇ ਬੜੀ ਮਿਹਨਤ ਆਉਂਦੀ ਹੈ, ਤੇ ਉਸ ਹਿਸਾਬ ਦੇ ਨਾਲ ਸਾਨੂੰ ਜਿਹੜਾ ਰੇਟ ਹੈ ਬਣਦਾ ਕਿੰਨੂਆਂ ਦਾ ਉਹ ਨਹੀਂ ਮਿਲ ਰਿਹਾ। ਤਾਂ ਇਸ ਤਰੀਕੇ ਦੇ ਨਾਲ ਆਪਣਾ ਗੁੱਸਾ, ਆਪਣਾ ਰੋਸ ਪ੍ਰਦਰਸ਼ਨ ਜਿਹੜਾ ਕਿਸਾਨਾਂ ਦੇ ਵੱਲੋਂ ਕੀਤਾ ਗਿਆ। ਕਿੰਨੂਆਂ ਦੇ ਉੱਪਰ ਜਿਹੜਾ ਸਭ ਤੋਂ ਪਹਿਲਾਂ ਸੜਕ ਦੇ ਉੱਪਰ ਇਹ ਕਿੰਨੂ ਖਿਲਾਰੇ ਜਾਂਦੇ ਨੇ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਡੀਸੀ ਦਫ਼ਤਰ ਦੇ ਬਾਹਰ ਇਹ ਜਿਹੜਾ ਆ ਰੋਸ ਪ੍ਰਦਰਸ਼ਨ ਕੀਤਾ। ਬਿਲਕੁਲ ਡੀਸੀ ਦਫ਼ਤਰ ਦੇ ਬਾਹਰ ਬੈਰੀਕੇਟਿੰਗ ਤੁਸੀਂ ਦੇਖ ਸਕਦੇ ਹੋ ਹੋਈ ਹੈ, ਜਿੱਥੇ ਡੀਸੀ ਦਾ ਦਫ਼ਤਰ ਹੈ ਔਰ ਡੀਸੀ ਦਫ਼ਤਰ ਦੇ ਬਾਹਰ ਇਹ ਕਿਸਾਨ ਵੀਰਾਂ ਦੇ ਵੱਲੋਂ ਇਹ ਜਿਹੜਾ ਰੋਸ ਪ੍ਰਦਰਸ਼ਨ ਹੈ, ਟਰਾਲੀਆਂ ਦੀਆਂ ਟਰਾਲੀਆਂ ਭਰ ਭਰ ਕੇ ਕਿੰਨੂ ਕਿਸਾਨ ਵੀਰ, ਬਾਗਬਾਨ ਵੀਰ ਇੱਥੇ ਲੈ ਕੇ ਆਏ ਨੇ ਜਿਹੜੇ ਫਲ ਦੀ ਕਿੰਨੂ ਦੀ ਖੇਤੀ ਕਰਦੇ ਨੇ। ਤਾਂ ਉਹਨਾਂ ਨੇ ਪੂਰਾ ਜਿਹੜਾ ਰੋਡ ਹੈ ਉਹ ਜਾਮ ਕਰ ਦਿੱਤਾ ਹੈ। ਪ੍ਰਸ਼ਾਸਨ ਵੀ ਖਲੋਤਾ ਹੋਇਆ ਹੈ। ਕਿੰਨੂਆਂ ਦੀਆਂ ਟਰਾਲੀਆਂ ਭਰ ਭਰ ਕੇ ਤੇ ਡੀਸੀ ਦਫ਼ਤਰ ਦੇ ਬਾਹਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦਫ਼ਤਰ ਡਿਪਟੀ ਕਮਿਸ਼ਨਰ ਫਾਜ਼ਿਲਕਾ ਦੇ ਬਾਹਰ ਜਿਹੜਾ ਆ ਉਹ ਪੂਰੀ ਦੀ ਪੂਰੀ ਸੜਕ ਕਿੰਨੂਆਂ ਦੇ ਨਾਲ ਭਰ ਦਿੱਤੀ ਹੈ ਤੇ ਉਸ ਤੋਂ ਬਾਅਦ ਉਸ ਦੇ ਉੱਪਰ ਟਰਾਲੀ ਟਰੈਕਟਰ ਲੰਘਾ ਕੇ, ਗੱਡੀਆਂ ਲੰਘਾ ਕੇ ਤੇ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਕਿ ਸਾਨੂੰ ਬਣਦਾ ਜਿਹੜਾ ਰੇਟ ਹੈ ਕਿੰਨੂਆਂ ਦਾ ਉਹ ਨਹੀਂ ਮਿਲ ਰਿਹਾ ਤੇ ਸਾਨੂੰ ਕੁਝ ਵੀ ਬਚ ਨਹੀਂ ਰਿਹਾ। ਸੋ ਕਿਸਾਨ ਉਸ ਵੇਲੇ ਜੇ ਖੁਸ਼ ਹੁੰਦਾ ਹੈ, ਖਾਸ ਤੌਰ ਤੇ ਜਦੋਂ ਉਹਨੂੰ ਉਹਦੀ ਮਿਹਨਤ ਦਾ, ਉਹਦੀ ਬੀਜੀ ਹੋਈ ਫਸਲ ਦਾ ਸਹੀ ਮੁੱਲ ਮਿਲ ਜਾਵੇ ਤਾਂ ਕਿਸਾਨ ਉਸ ਵੇਲੇ ਖੁਸ਼ ਹੁੰਦਾ ਹੈ। ਪਰ ਜਦੋਂ ਕਿਸਾਨ ਨੂੰ ਫਸਲ ਦਾ ਵਾਜਿਬ ਰੇਟ ਜਿਹੜਾ ਆ ਬਣਦਾ ਰੇਟ ਜਿਹੜਾ ਉਹ ਨਹੀਂ ਮਿਲਦਾ, ਕਿਉਂਕਿ ਮਿਹਨਤ ਕਰਦਾ ਹੈ ਕਿਸਾਨ, ਇੱਕ ਰੁੱਖ ਨੂੰ ਪਾਲਣਾ, ਫਿਰ ਸਾਲ-ਸਾਲ ਛੇ-ਛੇ ਮਹੀਨੇ ਵੇਟ ਕਰਨੀ ਕਿ ਕਦੋਂ ਫਲ ਦੇਵੇਗਾ, ਤਾਂ ਇਹ ਬੜੀ ਵੱਡੀ ਗੱਲ ਹੁੰਦੀ ਹੈ, ਬੜੀ ਮਿਹਨਤ ਹੁੰਦੀ ਹੈ ਖਾਸ ਤੌਰ ਤੇ ਕਿਸਾਨ ਵੀਰਾਂ ਦੀ ਇਸ ਦੇ ਵਿੱਚ, ਖਾਸ ਤੌਰ ਤੇ ਜਦੋਂ ਅਸੀਂ ਫਲ ਦੀ ਖੇਤੀ ਕਰਦੇ ਹਾਂ। ਤਾਂ ਜਦੋਂ ਡੀਸੀ ਦਫ਼ਤਰ ਦੇ ਬਾਹਰ ਦਰਵਾਜ਼ਾ ਬੰਦ ਕਰ ਦਿੱਤਾ ਗਿਆ। ਕਿਸਾਨ ਦੀ ਮੰਗ ਜਿਹੜੀ ਨਹੀਂ ਸੁਣੀ ਗਈ, ਕਿਸਾਨਾਂ ਦਾ ਇਹ ਕਹਿਣਾ ਹੈ। ਤਾਂ ਉਸ ਤੋਂ ਬਾਅਦ ਜਿਹੜੀਆਂ ਕਿੰਨੂਆਂ ਦੀਆਂ ਟਰਾਲੀਆਂ ਭਰ ਭਰ ਕੇ ਕਿਸਾਨ ਲਿਆਏ ਸੀ, ਉਹਨਾਂ ਨੇ ਡੀਸੀ ਦਫ਼ਤਰ ਦੇ ਬਾਹਰ ਹੀ ਜਿਹੜੀਆਂ ਪਲਟਾਉਣੀਆਂ ਖਿਲਾਰਨੀਆਂ ਉੱਥੇ ਸ਼ੁਰੂ ਕਰ ਦਿੱਤੀਆਂ। ਤਾਂ ਸਾਰੀਆਂ ਟਰਾਲੀਆਂ ਜਿਹੜੀਆਂ ਨੇ ਕਿੰਨੂਆਂ ਦੀਆਂ ਭਰੀਆਂ ਹੋਈਆਂ, ਉਹ ਡੀਸੀ ਦਫ਼ਤਰ ਦੇ ਬਾਹਰ ਖਿਲਾਰ ਦਿੱਤੀਆਂ ਨੇ। ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਫਾਜ਼ਿਲਕਾ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ, ਜਿੱਥੇ ਕਿਸਾਨ ਵੀਰਾਂ ਦਾ ਰੋਸ ਜਿਹੜਾ ਦੇਖਣ ਨੂੰ ਮਿਲਿਆ ਹੈ ਕਿ ਕਾਸ਼ਤਕਾਰ ਜਿਹੜੇ ਨੇ, ਜਿਹੜੇ ਕਿੰਨੂ ਕਾਸ਼ਤਕਾਰ ਨੇ, ਉਹਨਾਂ ਨੂੰ ਬਣਦਾ ਰੇਟ ਜਿਹੜਾ ਹੈ ਕਿੰਨੂਆਂ ਦੇ ਉੱਪਰ ਉਹ ਨਹੀਂ ਮਿਲ ਰਿਹਾ, ਤਾਂ ਉਹਨਾਂ ਨੂੰ ਕੁਝ ਵੀ ਬਚ ਨਹੀਂ ਮਿਲ ਰਿਹਾ, ਘਾਟੇ ਦੇ ਵਿੱਚ ਜਾ ਰਹੇ ਨੇ ਕਿਸਾਨ ਵੀਰ, ਕਿਉਂਕਿ ਜਿਹੜੀ ਉਹਨਾਂ ਦੀ ਲਾਗਤ ਆਈ ਹੈ ਉਹ ਵੀ ਜਿਹੜੀ ਇੱਥੇ ਇਹਨਾਂ ਦੀ ਪੂਰੀ ਨਹੀਂ ਹੋ ਰਹੀ। ਕਿਸਾਨ ਵੀਰਾਂ ਦਾ ਕਹਿਣਾ ਹੈ ਕਿ ਸਾਡੀ ਲਾਗਤ ਵੀ ਅਜੇ ਤੱਕ ਪੂਰੀ ਜਿਹੜੀ ਹੈ ਉਹ ਨਹੀਂ ਹੋਈ, ਤਾਂ ਸਾਨੂੰ ਪੱਲਿਓਂ ਜਿਹੜਾ ਖਰਚਾ ਆ ਉਹ ਦੇਣਾ ਪੈ ਰਿਹਾ। ਤਾਂ ਇਸ ਤਰੀਕੇ ਦੇ ਨਾਲ ਇਹ ਵੱਖਰੇ ਢੰਗ ਦੇ ਨਾਲ ਰੋਸ ਪ੍ਰਦਰਸ਼ਨ ਜਿਹੜਾ ਫਾਜ਼ਿਲਕਾ ਦੇ ਵਿੱਚ ਕਿਸਾਨਾਂ ਨੇ ਕੀਤਾ ਹੈ ਕਿ ਟਰਾਲੀਆਂ ਭਰ ਭਰ ਕੇ ਡੀਸੀ ਦਫ਼ਤਰ ਦੇ ਬਾਹਰ ਖਿਲਾਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਉੱਤੋਂ ਦੀ ਬਾਅਦ ਦੇ ਵਿੱਚ ਟਰੈਕਟਰ ਤੇ ਗੱਡੀਆਂ ਲੰਘਾਉਣੀਆਂ ਸ਼ੁਰੂ ਕੀਤੀਆਂ, ਤਾਂ ਜੋ ਪ੍ਰਸ਼ਾਸਨ ਨੂੰ ਪਤਾ ਲੱਗ ਸਕੇ ਕਿ ਕਿਸਾਨਾਂ ਨੇ ਵੀ ਰੋਸ ਪ੍ਰਦਰਸ਼ਨ ਕੀਤਾ ਹੈ। ਤਸਵੀਰਾਂ ਦੇਖ ਸਕਦੇ ਹੋ, ਟਰੈਕਟਰ ਜਿਹੜੇ ਹੈ ਉੱਪਰੋਂ ਦੀ ਕਿੰਨੂਆਂ ਦੇ ਉੱਪਰੋਂ ਦੀ ਚੜ੍ਹਾਏ ਜਾ ਰਹੇ ਨੇ। ਸਭ ਤੋਂ ਪਹਿਲਾਂ ਉਹ ਖਿਲਾਰੇ ਗਏ ਰੋਡ ਦੇ ਉੱਪਰ, ਸੜਕ ਦੇ ਉੱਪਰ। ਬਾਕੀ ਆਵਾਜਾਈ ਵੀ ਪ੍ਰਭਾਵਿਤ ਹੁੰਦੀ ਹੈ, ਖਾਸ ਤੌਰ ਤੇ ਜਦੋਂ ਕੋਈ ਪ੍ਰਦਰਸ਼ਨ ਚੱਲਦਾ ਹੈ, ਜਦੋਂ ਕੋਈ ਪ੍ਰੋਟੈਸਟ ਚੱਲਦਾ ਹੈ, ਤਾਂ ਬਾਕੀ ਆਵਾਜਾਈ ਤਾਂ ਜਿੱਥੇ ਪ੍ਰਭਾਵਿਤ ਹੁੰਦੀ ਹੈ, ਪਰ ਇਹ ਡੀਸੀ ਦਫ਼ਤਰ ਦੇ ਬਾਹਰ ਇਹ ਵੱਡੀ ਕਾਰਵਾਈ ਜਿਹੜੀ ਦੇਖਣ ਨੂੰ ਮਿਲੀ ਹੈ ਕਿਸਾਨ ਵੀਰਾਂ ਦੀ ਕਿ ਰੋਸ ਚ ਆਣ ਕੇ ਕਿਸਾਨ ਵੀਰਾਂ ਨੇ ਇਹ ਪ੍ਰਦਰਸ਼ਨ ਕੀਤਾ ਹੈ। ਸੜਕ ਦੇ ਉੱਪਰ ਹੀ ਕਿੰਨੂਆਂ ਦੇ ਨਾਲ ਭਰੀਆਂ ਟਰਾਲੀਆਂ ਜਿਹੜੀਆਂ ਉਹ ਖਿਲਾਰ ਦਿੱਤੀਆਂ ਹੈ ਤੇ ਉਸ ਤੋਂ ਬਾਅਦ ਇਸ ਦੇ ਉੱਪਰ ਜਿਹੜਾ ਟਰਾਲੀ ਟਰੈਕਟਰ ਜਿਹੜੇ ਗੱਡੀਆਂ ਜਿਹੜੀਆਂ ਉਹ ਲੰਘਾਈਆਂ ਗਈਆਂ ਨੇ। ਮੰਗ ਇਹੀ ਹੈ ਕਿ ਸਾਨੂੰ ਬਣਦਾ ਰੇਟ ਜਿਹੜਾ ਆ, ਵਾਜਬ ਰੇਟ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ, ਜਿਸ ਨਾਲ ਸਾਡੀ ਲਾਗਤ ਦਾ ਵੀ ਖਰਚਾ ਪੂਰਾ ਨਹੀਂ ਹੋ ਰਿਹਾ। ਸਾਨੂੰ ਚੰਗਾ ਰੇਟ ਮਿਲੇ ਤਾਂ ਸਾਨੂੰ ਵੀ ਦੋ ਪੈਸੇ ਬਚਣ, ਸਾਡੀ ਲਾਗਤ ਵੀ ਪੂਰੀ ਹੋਵੇ, ਕਿਉਂਕਿ ਖਰਚਾ ਬਹੁਤ ਆਉਂਦਾ ਹੈ, ਖਾਸ ਤੌਰ ਤੇ ਕਿੰਨੂਆਂ ਦੀ ਤੜਾਈ ਨੂੰ ਲੈ ਕੇ। ਤੜਾਈ ਤੋਂ ਬਾਅਦ ਵਿੱਚ ਉਹਦੀ ਸਾਂਭ ਸੰਭਾਲ ਵੀ ਬਹੁਤ ਹੁੰਦੀ ਹੈ, ਫਿਰ ਤੜਾਈ ਹੁੰਦੀ ਹੈ ਕਿੰਨੂਆਂ ਦੀ, ਫਿਰ ਉਸ ਤੋਂ ਬਾਅਦ ਪੈਕੇਜਿੰਗ ਕਰਨੀ ਹੁੰਦੀ ਹੈ, ਸਾਰਾ ਪੈਕਿੰਗ ਕਰਨਾ ਹੁੰਦਾ ਹੈ। ਤੜਾਈ ਲਈ ਵੀ ਪੈਸੇ ਤੁਹਾਨੂੰ ਤੜਾਈ ਲਈ ਵੱਖਰੇ ਦੇਣੇ ਪੈਂਦੇ ਹੈ, ਪੈਕੇਜਿੰਗ ਲਈ ਸਭ ਤੋਂ ਪਹਿਲਾਂ ਸਮਾਨ ਤੁਹਾਨੂੰ ਪੈਕੇਜਿੰਗ ਵਾਲਾ ਮੰਗਾਉਣਾ ਪੈਂਦਾ, ਜਿਵੇਂ ਕਿ ਡੱਬੇ ਹੋ ਜਾਂਦੇ ਹੈ, ਗਰਨੇਟ ਹੋ ਜਾਂਦੇ ਹੈ, ਤਾਂ ਉਹ ਤੁਹਾਨੂੰ ਮੰਗਾਉਣੇ ਪੈਂਦੇ ਹੈ। ਫਿਰ ਉਸ ਤੋਂ ਬਾਅਦ ਪੈਕੇਜਿੰਗ ਦੇ ਵਾਸਤੇ ਤੁਹਾਨੂੰ ਵੱਖਰੀ ਮਿਹਨਤ ਜਿਹੜੀ ਹੈ, ਮਿਹਨਤਨਾਮਾ ਉਹ ਜਿਹੜੀ ਲੇਬਰ ਹੈ ਉਹਨੂੰ ਦੇਣਾ ਪੈਂਦਾ। ਫਿਰ ਉਸ ਤੋਂ ਬਾਅਦ ਤੁਹਾਨੂੰ ਕਿਰਾਇਆ ਭਾੜਾ ਦੇਣਾ ਪੈਂਦਾ ਜੇ ਤੁਸੀਂ ਮੰਡੀ 'ਚ ਖੜਦੇ ਹੋ ਜਾਂ ਮੰਡੀ ਵਾਲੇ ਤੁਹਾਡੇ ਕੋਲ ਆਉਂਦੇ ਆ। ਤਾਂ ਇਸ ਤਰੀਕੇ ਦਾ ਸਾਰਾ ਪ੍ਰੋਸੈਸ ਹੁੰਦਾ ਹੈ, ਜਿਸ ਦੇ ਵਿੱਚ ਕਿਸਾਨ ਵੀਰਾਂ ਦਾ ਕਹਿਣਾ ਹੈ ਕਿ ਸਾਨੂੰ ਘਾਟਾ ਹੀ ਪੈ ਰਿਹਾ, ਬਚਣ ਵਾਲੀ ਤਾਂ ਗੱਲ ਹੀ ਦੂਰ ਦੀ ਹੈ, ਤਾਂ ਸਾਡੀ ਤਾਂ ਕਾਸ਼ਤ ਵੀ ਪੂਰੀ ਨਹੀਂ ਹੋ ਰਹੀ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਇਸ ਤਰੀਕੇ ਦੇ ਨਾਲ ਇਹ ਰੋਸ ਪ੍ਰਦਰਸ਼ਨ ਵੱਖਰੇ ਢੰਗ ਦੇ ਨਾਲ ਕਿਸਾਨਾਂ ਦੇ ਵੱਲੋਂ ਕੀਤਾ ਗਿਆ ਹੈ। ਡੀਸੀ ਦਫ਼ਤਰ ਦੇ ਬਾਹਰ ਟਰਾਲੀਆਂ ਭਰ ਕੇ ਲਿਆਂਦੀਆਂ ਗਈਆਂ, ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਜਦੋਂ ਭਰਵਾਂ ਹੁੰਗਾਰਾ ਜਿਹੜਾ ਆ ਉਹ ਪ੍ਰਸ਼ਾਸਨ ਦੇ ਵੱਲੋਂ ਨਹੀਂ ਮਿਲਿਆ, ਤਾਂ ਪੁਲਿਸ ਨੇ ਜਿਹੜਾ ਬੈਰੀਕੇਡਿੰਗ ਕਰ ਦਿੱਤੀ ਡੀਸੀ ਦਫ਼ਤਰ ਦੇ ਬਾਹਰ। ਤਾਂ ਕਿਸਾਨ ਵੀਰਾਂ ਦੇ ਵੱਲੋਂ ਜਿਹੜੀਆਂ ਭਰੀਆਂ ਟਰਾਲੀਆਂ ਸੀ ਉਹ ਬਾਹਰ ਹੀ ਡੀਸੀ ਦਫ਼ਤਰ ਦੇ ਖਿਲਾਰ ਦਿੱਤੀਆਂ ਗਈਆਂ। ਤਾਂ ਉਸ ਤੋਂ ਬਾਅਦ ਇਹ ਹਾਲ ਉੱਥੇ ਦਾ ਹੋਇਆ ਹੈ, ਉੱਪਰੋਂ ਦੀ ਟਰਾਲੀਆਂ, ਟਰੈਕਟਰ, ਗੱਡੀਆਂ ਜਿਹੜੀਆਂ ਉਹ ਲੰਘਾ ਦਿੱਤੀਆਂ ਗਈਆਂ। ਤਾਂ ਆਪਣੀ ਪ੍ਰਤੀਕਿਰਿਆ ਤੁਸੀਂ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਜਿਹੜਾ ਆ ਕਿਸਾਨਾਂ ਦੇ ਵੱਲੋਂ ਕੀਤਾ ਗਿਆ, ਉਸ ਨੂੰ ਕਿਵੇਂ ਦੇਖਦੇ ਹੋ? ਬਾਕੀ ਇਸ ਦੇ ਉੱਪਰ ਕਿਸਾਨਾਂ ਦੀ ਵੀ ਗੱਲਬਾਤ ਕੀਤੀ ਹੈ ਕਿਸਾਨਾਂ ਦੇ ਨਾਲ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੋ ਕਿਸਾਨਾਂ ਦੇ ਵੱਲੋਂ ਕਿਹਾ ਗਿਆ। ਪੁਲਿਸ ਦੀ ਵੀ ਬਾਈਟ ਇੱਥੇ ਸਾਹਮਣੇ ਆਈ ਹੈ, ਉੱਚ ਅਧਿਕਾਰੀਆਂ ਦੀ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਪੁਲਿਸ ਦੇ ਨਾਲ ਵੀ, ਤਾਂ ਉਹ ਵੀ ਤੁਹਾਨੂੰ ਸੁਣਾਉਂਦੇ ਆ ਕਿ ਉਹਨਾਂ ਦਾ ਇਸ ਬਾਬਤ ਕੀ ਕਹਿਣਾ ਹੈ, ਕਿਵੇਂ ਦੇਖਦੇ ਨੇ ਇਹ ਜਿਹੜਾ ਪ੍ਰੋਟੈਸਟ ਉਹਨਾਂ ਦੇ ਵੱਲੋਂ ਕਿਸਾਨਾਂ ਦੇ ਵੱਲੋਂ ਕੀਤਾ ਗਿਆ ਔਰ ਕਿਵੇਂ ਦਾ ਰਿਸਪੌਂਸ ਜਿਹੜਾ ਆ ਉਹ ਪ੍ਰਸ਼ਾਸਨ ਨੇ ਦਿੱਤਾ ਹੈ ਤੇ ਕਿਸਾਨਾਂ ਦੀ ਇਸ ਬਾਬਤ ਕੀ ਗੱਲਬਾਤ ਹੋਈ ਹੈ ਜਾਂ ਕੀ ਕਿਸਾਨਾਂ ਦਾ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਆ।
ਕਰਾਂਗੇ ਉਹ ਫਿਰ ਆਹ ਪ੍ਰਦਰਸ਼ਨ ਹੋਣੇ ਵਰਲਡ 'ਚ ਰਹਿੰਦੀ ਚਰਚਾ ਹੋਵੇਗੀ, ਪਰ ਉਹਦੀ ਜਿਹੜੀ ਹੋਵੇਗੀ ਉਹ ਫਿਰ ਦੁਨੀਆ ਵੇਖੇਗੀ।
ਕੀ ਮਸਲਾ ਕੀ ਹੈ ਜੀ, ਕਿਉਂ ਪਹੁੰਚੇ ਜੇ ਅੱਜ ਇੱਥੇ ਜੀ?
ਇਹ ਸਾਡੇ ਜਿਹੜੇ ਭ੍ਰਿਸ਼ਟ ਬਦਲਾਅ ਵਾਲੀ ਸਰਕਾਰ ਏ, ਨਿਕੰਮੇ ਆ, ਬਾਨਵੇਂ ਲੈ ਆਂਦੇ ਨੇ ਅਸੀਂ ਚੁਣ ਕੇ, ਤੇ ਮਹਾਰਾਜੇ ਜਿਹੜੇ ਅੰਗਰੇਜ਼ ਸਰਕਾਰ ਦੇ ਸਾਡੇ ਅਫਸਰ ਨੇ ਜਿਹੜੇ ਸਾਡਾ ਖਿਆਲ ਨਹੀਂ ਕਰਦੇ, ਇਹਨਾਂ ਦਾ ਨਤੀਜਾ ਭੁਗਤਦੇ ਪਏ ਕਿਸਾਨੀ ਅੱਜ। ਜਿਹੜੀਆਂ ਦੇ ਖੇਤੀ ਵਿਭਿੰਨਤਾ ਲਿਆਓ, ਇੱਕ ਸਾਲ ਦੀ ਫਸਲ ਹੋਵੇ ਤੇ ਆ ਤੁਹਾਡੇ ਸਾਹਮਣੇ ਅਸੀਂ ਇੱਥੇ ਪ੍ਰਦਰਸ਼ਨ ਹੋਣੇ, ਇੱਥੇ ਸੜਕ ਤੇ ਇਹਦਾ ਜੂਸ ਕੱਢਾਂਗੇ, ਇੱਥੇ ਮਰਨ ਵਾਲੇ ਹਾਲਾਤ ਹੋਣਗੇ ਇੱਥੇ ਸਾਡੇ।
ਕੀ ਫੈਸਲਾ ਕੀ ਲਿਆ ਜੀ?
ਆ ਬਸ ਹੁਣ ਇੱਥੇ ਤੁਹਾਡੇ ਸਾਹਮਣੇ ਹੁਣੇ ਲੈਣ ਵਾਲੇ ਆ।
ਕਿੰਨੇ ਵਜੇ ਤੁਰੇ ਸੀ, ਕਿੰਨੀਆਂ ਔਕੜਾਂ ਆਈਆਂ ਨੇ ਜੀ ਇੱਥੇ ਪਹੁੰਚਣ ਤੱਕ?
ਸਵੇਰ ਦੇ ਚੱਲੇ ਆ, ਸਵੇਰ ਦੇ ਚੱਲੇ ਆ ਦਸ ਵਜੇ ਦੇ।
ਹੂੰ ਹੂੰ
ਅਸੀਂ ਟੋਫੀਆਂ ਪ੍ਰਸ਼ਾਸਨ ਦੀਆਂ ਚੂਸ ਚੂਸ ਕੇ, ਮੈਂ ਨਾ ਸ਼ੂਗਰ ਨਾ ਹੋ ਜੇ, ਜੇ ਜੇ ਹਾਲਾਤ ਬਣ ਗਏ ਨੇ।
ਹੂੰ ਤੇ ਹੁਣ ਕੀ ਗੱਲਬਾਤ ਹੋਈ ਪ੍ਰਸ਼ਾਸਨ ਨਾਲ?
ਹਾਂ, ਟੋਫੀ ਹੁਣ ਵੱਡੀ ਦਿੱਤੀ ਸਾਨੂੰ, ਉਹ ਹੁਣ ਲਿਖਤੀ ਦੇ ਰਹੇ ਨੇ, ਹੁਣ ਚਾਕਲੇਟ ਦੇ ਰਹੇ ਨੇ ਚੰਗੀ, ਤੇ ਉਹ ਚੂਸਾਂਗੇ ਸੋਮਵਾਰ ਤੱਕ, ਮੈਂ ਸੋਮਵਾਰ ਤੱਕ ਚੂਸਾਂਗੇ, ਮੰਗਲਵਾਰ ਨੂੰ ਫਿਰ ਅਸੀਂ ਟੁਰ ਪਾਂਗੇ ਤੇ ਉੱਥੋਂ ਸਾਨੂੰ ਆਲਮਗੜ੍ਹ ਤੋਂ ਟੋਫੀਆਂ ਦੇਣਗੇ।
ਹੂੰ ਮੰਗਲਵਾਰ। ਕੀ ਮੰਗ ਕੀ ਹੈ ਜੀ?
ਮੰਗ ਇਹ ਆ ਆਲਮਗੜ੍ਹ ਜੂਸ ਫੈਕਟਰੀ ਚੱਲੇ, ਜਿਹੜੀ ਮਿਡ ਡੇ ਮੀਲ ਸਕੀਮ ਹੈ, ਇਹਦੇ ਵਿੱਚ ਦੋ ਮਹੀਨਿਆਂ ਦਾ ਅੱਸੀ ਹਜ਼ਾਰ ਕੁਆਂਟਲ ਕਿੰਨੂ ਖਪਦਾ।
ਹੂੰ
ਜੇ ਪੰਜਾਬ ਐਗਰੋ ਦੇ ਥਰੂ ਇਹ ਖਰੀਦਣ, ਸਵਾ ਲੱਖ ਕਿੰਨੂ ਬਣਦਾ, ਤੀਹ ਰੁਪਏ ਕਿਲੋ ਇਹਨਾਂ ਨੇ ਕਿੰਨੂ ਦਾ ਰੇਟ ਰੱਖਿਆ ਜੇ ਪੰਜਾਬ ਐਗਰੋ ਦੇ ਥਰੂ ਇਹ ਸਾਡਾ ਵੀਹ ਰੁਪਏ ਲੈ ਲੈਣ, ਸਵਾ ਲੱਖ ਕੁਆਂਟਲ ਦਾ ਮਤਲਬ ਹੈ ਅੱਜ ਹੀ ਸਾਡਾ ਜਿਹੜਾ ਕਿੰਨੂ ਕੌਡੀਆਂ ਦੇ ਭਾਅ ਇਹ ਅਸਮਾਨ ਨੂੰ ਛੂਹਜੇਗਾ, ਤੇ ਜਿਹੜੀ ਸਾਡੀ ਇੱਕ ਸਾਲ ਦੀ ਫਸਲ ਹੈ ਅਸੀਂ ਰਾਜੇ ਬਣ ਜਾਂਗੇ।
ਜੀ।
ਥੋੜਾ ਜਿਹਾ ਇਹਨੂੰ ਸਿਸਟਮ ਨਾਲ ਸਰਕਾਰ ਚਲਾ।
ਕਿੰਨੇ ਟਰੈਕਟਰ ਟਰਾਲੀਆਂ ਲੈ ਕੇ ਆਏ ਜੀ?
ਪੰਜਾਹ ਸੱਠ ਹੈਗੀਆਂ ਜੀ ਟਰੈਕਟਰ ਵਾਲੀਆਂ ਸਾਡੇ ਕੋਲ ਇਸ ਟਾਈਮ।
ਕਿੰਨਾ ਕਮਾਲ ਹੋਏਗਾ ਜੀ, ਕਿੰਨੂ ਆਉਣਗੇ ਜੀ?
ਮਾਲ ਤਾਂ ਹਜੇ ਇੱਕ ਟਰਾਲੀ ਦੇ ਵਿੱਚ ਪੱਚੀ ਤੀਹ ਕੁਆਂਟਲ ਹੈਗਾ ਜੀ।
ਠੀਕ।
ਤੀਹ ਤੋਂ ਉੱਤੇ ਉੱਤੇ ਹੀ ਹੈ।
ਤੇ ਹੁਣ ਇੱਥੇ ਰ- ਅ, ਸੱਟ ਕੇ ਜਾਓਗੇ ਕਿ ਨਾਲ ਲੈ ਕੇ ਜਾਓਗੇ?
ਇੱਥੇ ਸੱਟ ਕੇ ਬਕਾਇਦਾ ਟਰੈਕਟਰ ਚੱਲੇਗਾ, ਅਜੇ ਘੰਟਾ ਲੱਗੇਗਾ ਸਾਨੂੰ ਪ੍ਰਦਰਸ਼ਨ ਤੇ।
ਠੀਕ।
ਇਹ ਵੀ ਇਹ ਐਡਾ ਛੇਤੀ ਨਹੀਂ ਹੁੰਦਾ ਕੰਮ।
ਠੀਕ।
ਹਾਂ।
At S D M office on thirteen two twenty-four at eleven A M to address the issues of purchase of kinnows. ਥੱਲੇ ਸਾਈਨ ਹੈ ਸਰ ਦੇ। ਇਹ ਸਾਡੇ ਭਰਾ ਨੇ, ਇਹਨਾਂ ਨਾਲ ਹੀ ਮੀਟਿੰਗਾਂ ਕਰਨੀਆਂ, ਇਹਨਾਂ ਨੇ ਸਾਡੀ ਆਵਾਜ਼ ਪਹੁੰਚਾਉਣੀ ਹੈ। ਅੱਗੇ ਮਿਡ ਡੇ ਮੀਲ ਵਾਲਾ ਮਿਡ ਡੇ ਮੀਲ ਵਾਲਾ ਜੇ ਅਸੀਂ ਆਵਾਜ਼ ਚੱਕੀ ਹੈ ਤੇ ਇਹਨਾਂ ਨੇ ਆਵਾਜ਼ ਸਾਡੀ ਪਹੁੰਚਾਈ ਹੈ ਤੇ ਮਾਨ ਸਰਕਾਰ ਨੇ ਮੰਨੀ। ਸਰਕਾਰਾਂ ਸਾਡੀਆਂ ਦੁਸ਼ਮਣ ਨਹੀਂ ਗੀਆਂ। ਜਿਹੜੇ ਕੋਈ ਅਫਸਰ ਅ, ਗਲਤ ਕੰਮ ਕਰਦੇ, ਉਹ ਸਾਡੇ ਦੁਸ਼ਮਣ ਨੇ। ਜੇ ਸਰਕਾਰ ਚੰਗਾ ਕੰਮ ਕਰੇਗੀ ਤਾਂ ਅਸੀਂ ਇਹਨਾਂ ਦੇ ਨਾਲ ਆ। ਅਸੀਂ ਕਿਸੇ ਤੋਂ ਟਿੰਡੀਆਂ ਲੈਣੀਆਂ? ਕੋਈ ਵੀ ਸਰਕਾਰ ਚੰਗਾ ਕੰਮ ਕਰਦੀ ਹੈ ਆਮ ਲੋਕਾਂ ਲਈ ਤੇ ਅਸੀਂ ਡਟ ਕੇ ਖੜੇ ਆ। ਜੇ ਚੰਗਾ ਕਰਨਗੇ ਨਾਲ ਆ, ਜੇ ਨਹੀਂ ਚੰਗਾ ਕਰਨਗੇ ਵਿਰੋਧ ਚ ਖੜਾਂਗੇ, ਆਪੋਜੀਸ਼ਨ ਦਾ ਰੋਲ ਬਣਾਵਾਂਗੇ। ਇਹ ਥੋੜਾ ਵੀ ਸਾਰੇ ਚੁੱਪ ਵਿਆ ਗਏ ਲੀਡਰ, ਜਿਹੜੇ ਜਿਹੜੇ ਸੱਤਾ ਭੋਗ ਰਹੇ ਉਹ ਵੀ ਚੁੱਪ ਹੈ ਤੇ ਜਿਹੜੇ ਸੱਤਾ ਨਹੀਂ ਭੋਗ ਰਹੇ ਉਹ ਵੀ ਚੁੱਪ ਹੈ। ਜੇ ਕੋਈ ਬੋਲੂਗਾ ਨਹੀਂ, ਬਾਬਾ ਨਾਨਕ ਬੋਲਿਆ ਸੀ ਤਾਂ ਬਾਬਰ ਨਾਲ ਮੱਥਾ ਲਿਆ ਸੀ, ਬਾਬਰ ਨੂੰ ਜਾਬਰ ਕਿਹਾ ਸੀ ਬਾਬੇ ਨਾਨਕ ਨੇ ਉਸ ਟਾਈਮ।
ਕੀ ਸਹਿਮਤੀ ਸਹਿਮਤੀ ਕੀ ਬਣੀ ਹੈ ਜੀ ਹੁਣ ਤੁਹਾਡੀ ਜੀ?
ਕੋਈ ਸਹਿਮਤੀ ਸੁਮਤੀ ਨਹੀਂ ਬਣੀ।
ਕੋਈ ਸਹਿਮਤੀ ਨਹੀਂ। ਅਸੀਂ ਇੱਥੇ ਜਿਹੜਾ ਆਪਣਾ ਇਹ ਕਿੰਨੂ ਖਿਲਾਰਨ ਆਏ ਸੀ, ਉਹ ਖਿਲਾਰਾਂਗੇ। ਜਿਹੜੀ ਇਹ ਮੀਟਿੰਗ ਹੈ ਇਹਨਾਂ ਨੇ ਤੇਰਾਂ ਹੀ ਸਾਨੂੰ ਦਿੱਤੀ ਹੈ ਜੇ ਇਹ ਮੀਟਿੰਗ ਮੀਟਿੰਗ ਅਬੋਹਰ ਦੇ ਵਿੱਚ ਹੀ, ਇੱਥੇ ਸੜਕ ਤੇ ajnala ਅੰਦਰ ਸੀ ਪਰ ਬੈਰੀਕੇਡ ਲੱਗੇ ਹੈ।
ਕਿੱਥੇ ਖਿਲਾਰਿਆ ਜਾਵੇਗਾ? ਜੇ ਜੇ ਜੀ- ਜੇ ਕਿੰਨੂ ਦੇ ਬਾਗਬਾਨਾਂ ਦੀ ਗੱਲ ਬਾਗਬਾਨਾਂ ਦੀ ਗੱਲ ਕਰ ਲਈਏ ਤਾਂ ਕਿੰਨਾ ਏਕੜ ਰਕਬਾ ਜਿਹੜਾ ਅਬੋਹਰ ਦੇ ਅੰਦਰ ਹੈਗਾ ਜੀ ਕਿੰਨੂ ਦਾ ਜੀ?
ਕਿੰਨੂ ਦੇ ਕਿੰਨੂ ਦੇ ਬਾਗ ਉਹਨਾਂ ਕੋਲੇ ਇਹ ਸੱਠ ਪਰਸੈਂਟ ਜੀ ਪਿਆ ਜੀ ਜਿਹੜਾ ਵਿਕਣ ਵਾਲਾ ਵਿਕਣ ਵਾਲਾ ਤੇ ਬਾਦਲ ਪਿੰਡ ਵੀਹ ਪਰਸੈਂਟ ਹੈ, ਅੱਸੀ ਪਰਸੈਂਟ ਸਾਡੇ ਆ।
ਹੂੰ
ਤੇ ਬਾਦਲਾਂ ਦਾ ਸਾਰਾ ਖਰੀਦ ਲਿਆ ਗਿਆਰਾਂ ਸੌ ਏਕੜ ਤੇ ਦੋ ਸੌ ਏਕੜ ਉਹਦੇ ਪ੍ਰਿੰਸੀਪਲ ਸੈਕਟਰੀ ਦਾ, ਸੌ ਏਕੜ ਉਹਦੇ ਹੋਰ ਰਿਸ਼ਤੇਦਾਰ ਦਾ, ਤੇ ਅਬੋਹਰ ਵਾਲੇ ਕਿੱਥੇ ਜਾਣਗੇ? ਜੇ ਆਮ ਲੋਕਾਂ ਦੇ ਤੁਸੀਂ ਜਾਓ ਯਾਰ, ਅਸੀਂ ਕੀ ਕਹਿੰਦੇ ਆ, ਤੁਸੀਂ ਜਾਓ ਆਮ ਲੋਕਾਂ ਦੇ ਬਾਗ ਖਰੀਦੋ, ਲੋਕ ਆਪ ਕਹਿਣਗੇ ਯਾਰ ਤੁਸੀਂ ਤਾਂ ਧਰਨੇ ਲਾਈ ਜਾਂਦੇ ਪਾਗਲ ਹੋ, ਸਾਡਾ ਤਾਂ ਬਾਗ ਸਰਕਾਰ ਖਰੀਦੀ ਜਾਂਦੀ ਹੈ। ਆ ਮੂਰਖ ਥੋੜਾ ਲੋਕ ਜਿਹੜੇ ਟਰੈਕਟਰ ਦਾ ਤੇਲ ਬਾਲ ਕੇ ਆਏ, ਪੱਲੋਂ ਤੇਲ ਪਾ ਕੇ ਆਏ ਆ, ਸਵੇਰ ਦੇ ਖੱਪੀ ਜਾਂਦੇ ਜੀ।
ਹੁਣ ਮੰਗ ਕੀ ਮੰਗ ਕੀ ਹੈ ਜੀ ਹੁਣ?
ਮੰਗ ਹੈ ਸਾਡਾ ਕਿੰਨੂ ਦਾ ਰੇਟ ਪੰਜਾਬ ਐਗਰੋ ਖਰੀਦੇ ਤੇ ਉਹਦੀ ਤੋੜ ਲਵਾਵੇ ਜਲਦੀ ਤੋਂ ਜਲਦੀ, ਤੇ ਉਹ ਜਿਹੜਾ ਫੈਕਟਰੀ ਚਿੱਟਾ ਹਾਥੀ ਬਣਾਇਆ, ਕਰੋੜਾਂ ਰੁਪਏ ਲੱਗਿਆ, ਉਹਨੂੰ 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 ਚਲਾਓ। ਉਹਨੂੰ ਪੰਜ ਹਜ਼ਾਰ ਕੁਇੰਟਲ ਟਨ ਕਪੈਸਿਟੀ ਉਹਦੀ ਰੋਜ਼ ਦੀ ਜੂਸ ਕੱਢਣ ਦੀ।
ਕਿੰਨਾ ਨੁਕਸਾਨ ਕਿੰਨਾ ਹੈ ਬਾਗਬਾਨਾਂ ਦਾ ਜੀ?
ਨੁਕਸਾਨ ਸਾਰਾ ਹੀ ਨੁਕਸਾਨ ਹੈ, ਕੁਝ ਹੀ ਨਹੀਂ ਪੱਲੇ ਜੀ। ਇਹਨੂੰ
ਹਾਂਜੀ।
ਇਹਨੂੰ ਪੱਟ ਪੱਟ ਕੇ ਤੇ ਉਹ ਝੋਨਾ ਲਾਉਣਗੇ ਤੇ ਪਾਣੀ ਫਿਰ ਥੱਲੇ ਜਾਊਗਾ, ਮਰਾਂਗਾ ਮਰੂਗਾ ਆਪਣਾ ਪੰਜਾਬ ਹੀ, ਮਰਨਾ ਆਪਾਂ ਹੀ ਹੈ, ਪਰ ਕਰੇਗੀ ਜ਼ਿਮੀਂਦਾਰ ਭੁੱਖਾ ਥੋੜਾ ਮਰ ਜੇ ਜੀ।
ਤੁਸੀਂ ਸੰਤੁਸ਼ਟ ਨਹੀਂ ਗੇ ਪ੍ਰਸ਼ਾਸਨ ਦੇ ਇਸ ਆਸ਼ਵਾਸਨ ਦੇ ਨਾਲ?
ਸਾਰੇ ਤਾਂ ਮੀਟਿੰਗ ਹੈ ਸਰ, ਵਿਸ਼ਵਾਸਨ ਕੀ ਉਹਨਾਂ ਨੇ ਉਹਨਾਂ ਨੇ ਸਾਨੂੰ ਰੇਟ ਥੋੜਾ ਦੇਤਾ ਵੀ ਤੁਹਾਨੂੰ ਵੀਹ ਰੁਪਏ ਲੈਣੇ ਆ, ਤੁਹਾਡਾ ਲੈ ਕਿੰਨੂ ਹੁਣੇ ਚੱਕਦੇ ਆ। ਇਹ ਸਰ ਮੀਟਿੰਗ ਹੈ।
ਕੀ ਨਾਂ ਹੈ ਜੀ ਆਪਣਾ?
ਸੁਖਜਿੰਦਰ ਸਿੰਘ ਰਾਜਨ ਬੋਰ ਤੋਂ।
सर, क्या नाम है आपका?
उनका फोन आ रहा है कि वो करवा रहे हैं कोई।
जी, क्या नाम है आपका?
मेरा नाम रवि किराड़ है, मैं ए आई सी सी से कोऑर्डिनेटर हूँ यहाँ पे फाजिलका जिले का।
जी।
और मैं राजेश मैं कांग्रेस पार्टी से आता हूँ।
कौन से पा, कौन सी पार्टी से? जी सर, क्या कहोगे जो आज किसानों ने यहाँ डी सी ऑफिस के बाहर ये?
देखो, पंजाब के अंदर ये सब देख के पंजाब का किसान पूरे हिंदुस्तान में एक उनकी अलग से एक पहचान है। पंजाब के अंदर ये हालात देख के बहुत आ, एक आ, मतलब क्या बताऊं मैं आपको, मैं अच्छा फील नहीं कर रहा हूं कि हमारे यहाँ के किसानों की ये हालात है। किसान बेचारे परेशान हैं और इनकी जो स्थिति है बता नहीं सकते, क्योंकि यहाँ पहले जूस की जो फैक्ट्री थी उसमें किन्नू जाता था, अब वो बंद हो गया है। ये लोग जो बता रहे हैं कि भाई कि यहाँ पे ये पहले तो हमें ठीक रेट मिलता था, लेकिन ये बादलों के कारण और ये आम आदमी की जब से सरकार आई है तो ये इनका रेट नहीं मिल रहा है, वो बंद हो गई है।
जी,
तो ये चाहते हैं कि वो जूस फैक्ट्री चालू हो, इनको किन्नू का उचित दाम मिले।
नहीं, पार्टी की तरफ से तो कहा जा रहा है अभी काम अच्छा कर रहे हैं हम, बदलाव की सरकार है, बदलाव किया हमने।
आप देखिए ना ये बदलाव, आप मैं आपके माध्यम से पूरा देश देखेगा। ये देखो ना बदलाव, इस तरह का बदलाव करना चाहते हो आप। रोडें जाम हो गई है, किसान का हाल बेहाल है, किसानों ने अपना किन्नू के दाम नहीं मिल रहा है तो उसको रोडों पे फेंक दिया कि हम क्या करेंगे जब हमको पैसा ही नहीं मिल रहा है, सड़ रहा है उनका माल, रखा रखा उनका माल सड़ रहा है। तो ऐसे हालात हैं। ये अच्छी सरकार मुझे तो लगता नहीं है कि बदलाव करेंगे।
नहीं सर,
ये बदलाव, इस तरह का बदलाव करना था तो ऐसी सरकार को मैं तो लानत देता हूँ।
नहीं सर, सरकार की तरफ से बिजली के बिल माफ़ किए गए हैं और नौकरियां भी रोज दी जा रही हैं, तो उसके बारे में क्या कहोगे?
देखो, इस देश का जो किसान है, अन्नदाता, जो हमें अन्न के माध्यम से साग सब्जी फल फ्रूट हर हर चीज मुहैया कराता है खेतों में पैदा करके, दिन रात मेहनत करके, जो उसके साथ ये हाल है तो मुझे नहीं लगता कि इस इस पंजाब में स्थिति सरकार की अच्छी है, सरकार के काम अच्छे हैं।
जी। आम आदमी पार्टी इंडिया गठजोड़ के साथ है, कांग्रेस और इनका सुनने में आया गठबंधन होने जा रहा है, क्या कहोगे पंजाब में अब गठबंधन चलेगी सरकार ये?
देखो, मैं गठबंधन के बारे में नहीं कहना चाहता, वो अलग चीज है।
जी, वो अलग।
मैं तो अभी पंजाब के जो हालात हैं उनके बारे में कहना चाहता हूँ।
जी, क्योंकि सरकार की बात आप कर रहे हो, सरकार तो आप
और ये ये सिर्फ आम आदमी पार्टी का ही रोल नहीं है यहाँ पे, ये केंद्र सरकार का भी इसमें रोल है। ये मोदी के खिलाफ भी नारे लगा रहे हैं लोग। अभी आप इनसे सुनिए ये क्या कह रहे हैं।
ਕੀ ਮਾਮਲਾ ਸੀਗਾ ਜਿਹੜਾ ਅੱਜ ਇੱਥੇ ਪ੍ਰਦਰਸ਼ਨ ਕੀਤਾ ਗਿਆ ਜੀ?
ਜੋ ਕਿਸਾਨਾਂ ਦੀ ਆਪਦੀ ਮੰਗ ਸੀ, ਇਸ 'ਚ ਸਿਵਲ ਪ੍ਰਸ਼ਾਸਨ ਨਾਲ ਮੀਟਿੰਗ ਕਰਾ ਦਿੱਤੀ ਗਈ, ਉਹਨਾਂ ਦੋਨਾਂ ਦਾ ਆਪਸ 'ਚ ਅ, ਰਾਜੀਨਾਮਾ ਹੋ ਗਿਆ। ਇਸ ਸੰਬੰਧੀ ਗਿ- ਅ, ਬਾਰਾਂ ਤਰੀਕ ਨੂੰ ਅਬੋਹਰ ਐਸਡੀਐਮ ਆਫਿਸ 'ਚ ਮੀਟਿੰਗ ਕੀਤੀ ਜਾਏਗੀ। ਉਹ ਦੋਨਾਂ ਦਾ ਦੇ ਵੱਲ ਮੀਟਿੰਗ ਤੋਂ ਬਾਅਦ ਇਹ ਫਾਈਨਲ ਹੋ ਗਿਆ ਵੀ ਉੱਥੇ ਬਾਰਾਂ ਤਰੀਕ ਨੂੰ ਅਬੋਹਰ ਮੀਟਿੰਗ ਕੀਤੀ ਜਾਏਗੀ।
ਹੁਣ ਸੜਕ ਨੂੰ ਸਾਫ਼ ਕਰਾਉਣ ਲਈ ਕੀ ਕੀ- ਕਿੱਦਾਂ ਦਾ ਇਹ?
ਇਹ ਸਾਡੇ ਵੱਲੋਂ ਈਓ ਡਿਪਾਰਟਮੈਂਟ ਨੂੰ ਕਿਹਾ ਗਿਆ ਵੀ ਜਿਹੜੀ ਸੜਕ ਦਾ ਰਸਤਾ ਅ, ਠੀਕ ਕਰਾਇਆ ਜਾਵੇ।
ਕਿੰਨੀਆਂ ਕੁ ਟਰੈ- ਟਰਾਲੀਆਂ ਸੀਗੀਆਂ ਜਿਹੜਾ ਜਿਨ੍ਹਾਂ ਵੱਲੋਂ ਇਹ?
ਕਰੀਬ ਸੱਤ ਅੱਠ ਟਰਾਲੀਆਂ ਹੈਗੀਆਂ।
ਠੀਕ।